ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ ਭਾਈ? ਗੱਲ ਤਾਂ ਅੱਜ ਆਪਾਂ ਨਸ਼ੇ ਦੇ ਮੁੱਦੇ ਦੀ ਕਰਦੇ ਹਾਂ, ਹਨਾ। ਮਤਲਬ ਕਿ ਨਸ਼ਾ ਕੋਈ ਮਰਜ਼ੀ ਹੈ ਯਾਰ, ਕੋਈ ਮੈਂ ਇੱਕ ਦੀ ਸਲਾਹੀਤਾ ਨਹੀਂ ਕਰਦਾ, ਕੋਈ ਮਰਜ਼ੀ ਹੈ। ਦਵਾਈ ਵੀ ਚਾਹੇ ਆਪਾਂ ਜੀਭ ਵਾਲੀ ਦੀ ਗੱਲ ਕਰੀਏ, ਉਹਨੂੰ ਡਾਕਟਰੀ ਭਾਸ਼ਾ 'ਚ ਦਵਾਈ ਕਹਿ ਦਿੰਦੇ ਨੇ। ਆਪਾਂ ਉਹਦੇ ਵੀ ਵਿਰੋਧੀ ਹਾਂ ਵੀਰੇ, ਹੋਰ ਦੀ ਹਮਾਇਤ ਤਾਂ ਕਰਨੀ ਹੋਈ ਕੀ। ਵਿੱਚ ਕਹਿ ਦਿੰਦੇ ਨੇ ਭੁੱਕੀ ਦੇ ਠੇਕੇ ਨਾਲ ਤੂੰ ਸਹਿਮਤ ਹੈ, ਭੁੱਕੀ ਅਫੀਮ ਦੇ ਠੇਕੇ ਖੋਲ੍ਹੇ ਜਾਣ, ਆਹ ਖੇਤੀ ਹੋ ਜੇ। ਉਹਦੇ ਲਈ ਬਾਈ ਆਪਣੀ ਕੋਈ ਸਹਿਮਤੀ ਨਹੀਂ। ਦੁਨੀਆ ਚਾਹੇ ਲੱਖ ਮੂਹਰੇ ਉਹ ਕਰੀ ਜਾਵੇ, ਹਨਾ, ਆਪਦੀ ਆਪਦੀ ਸਲਾਹੀਤਾ ਜੀ, ਵੀ ਆਏਂ ਆ, ਦਵਾਈਆਂ 'ਚ ਵੀ ਇਹ ਪਾਈ ਜਾਂਦੀ ਹੈ ਫਲਾਨਾ। ਪਰ ਆਏਂ ਆ ਬਾਈ, ਜਿਹੜੀ ਗੁਲਾਮੀ ਆਪਾਂ ਦੇਖੀ ਆ ਬਾਈ, ਜੇ ਮੈਂ ਕਹਿਣਾ ਹੁੰਦਾ ਕੋਈ ਇਹੋ ਜਿਹਾ ਨਸ਼ਾ ਤਾਂ ਹੈ ਨਹੀਂ ਜਿਹੜਾ ਆਪਾਂ ਨਹੀਂ ਕੀਤਾ, ਹਨਾ। ਜੇ ਭੁੱਕੀ ਦੀ ਗੱਲ ਕਰੀਏ, ਭੁੱਕੀ ਬਥੇਰੀ ਖਾਧੀ ਹੈ ਯਾਰ, ਠੀਕ ਹੈ। ਭੁੱਕੀ ਦੀ ਟਾਈਪ ਤੇ ਗੱਲ ਕਰਦਾ ਬਾਈ ਮੈਂ ਵੀ, ਉਹ ਗੁਲਾਮੀ ਨੂੰ ਦੇਖਦਾ ਵੀ ਹਾਂ। ਜਿਹੜੇ ਬੰਦੇ ਪੱਕੇ ਖਾਂਦੇ ਨੇ, ਹਨਾ, ਉਹ ਵੀ ਮੇਰੀ ਗੱਲ ਨਾਲ ਊਂ ਚਾਹੇ ਸਹਿਮਤ ਨਾ ਹੋਣ, ਬੋਲ ਕੇ ਚਾਹੇ ਸਹਿਮਤੀ ਨਾ ਪ੍ਰਗਟ ਕਰਨ, ਪਰ ਅੰਦਰੋਂ ਜਦੋਂ ਉਹਨਾਂ ਦੀ ਆਵਾਜ਼ ਆਊ ਯਾਰ, ਉਹ ਵੀ ਅੰਦਰੋਂ ਤਾਂ ਸਹਿਮਤ ਹੋਣਗੇ, ਕਿਉਂਕਿ ਉਹ ਬਾਈ ਇੰਨੀ ਗੁਲਾਮੀ ਆ ਨਾ ਭੁੱਕੀ ਦੀ ਵੀ, ਅਫੀਮ ਦੀ, ਹਨਾ, ਭੁੱਕੀ ਦੀ ਲਾ ਲਓ। ਤੜਕੇ ਉੱਠ ਕੇ ਯਾਰ ਕੇਰਾਂ ਮੰਗਦਾ ਸਰੀਰ, ਮੈਂ 4:30 ਵਜੇ ਉੱਠ ਕੇ ਕਾਟ ਮਾਰਦਾ ਸੀ, ਠੀਕ ਹੈ। ਵੀ ਉਹ ਉਦੋਂ ਵੱਡੀ ਮੈਂ ਬਾਹਲਾ ਨੇੜਿਓਂ ਦੇਖਿਆ ਯਾਰ ਇਹ ਚੀਜ਼ਾਂ ਨੂੰ, ਮਹਿਸੂਸ ਕਰਿਆ। ਜੇ ਕਿਤੇ ਐਂ ਹੁੰਦਾ ਵੀ ਅੱਜ ਮੁੱਕ ਗਈ, ਠੀਕ ਆ, ਭੱਜ ਕੇ ਐਂ ਜਾਂਦੇ, ਉੱਧਰੋਂ ਮਿਲਦੀ ਨਾ ਜਦੋਂ, ਉਦੋਂ ਐਂ ਹੋ ਜਾਂਦਾ, ਅੱਛਾ ਓਏ ਫਲਾਨੇ ਮਿਲਦੀ ਨਹੀਂ, ਉਹ ਯਾਰ ਫਲਾਨੇ ਨੂੰ ਪੁੱਛ ਲਾ, ਉਹ ਯਾਰ ਉਹ ਕਰ ਦੂ ਹੱਲ, ਉਹ ਯਾਰ ਉਹ 5500 ਨੂੰ ਕਹਿੰਦਾ, ਉਹ 6000 ਨੂੰ ਕਹਿੰਦਾ। ਮੇਰੇ ਕੋਲੋਂ ਬਾਈ ਉਹ ਬੰਦੇ ਵੀ ਲੈਣ ਆਏ ਸੀ ਜਦੋਂ ਡਾਟ ਪੈਣ ਲੱਗ ਜਾਂਦਾ ਸੀ ਨਾ, ਭੁੱਕੀ ਮਿਲਦੀ ਨਹੀਂ ਸੀ। ਜਿਹੜੇ ਬੰਦਿਆਂ ਤੋਂ ਮੈਂ ਖੁਦ ਲੈਂਦਾ ਸੀ, ਉਹ ਆ ਕੇ ਐਂ ਕਹਿ ਦਿੰਦੇ ਸੀ ਵੀ ਉਹ ਯਾਰ ਤੇਰੇ ਕੋਲੇ ਪਿਆ ਹੋਊ ਅੱਧਾ ਪੈਕਟ, ਵੀ ਉਹ ਦੇ ਦੇ, ਮੇਰਾ ਡੰਗਾ ਲਹਿ ਜੂ, ਇੰਨੇ ਆ ਜੂਗੀ। ਵੀ ਯਾਰ ਨਸ਼ਾ ਐਡੀ ਗੁਲਾਮੀ ਹੈ, ਜਿਵੇਂ ਮੈਂ ਕਹਿਣਾ ਹੁੰਦਾ ਯਾਰ ਗੁਲਾਮੀ ਜੇ ਆਪਾਂ ਮੰਨੀਏ, ਜਿਹੜਾ ਬੰਦਾ ਸੱਚ ਕਹੂ ਉਹ ਤਾਂ ਤੁਹਾਨੂੰ ਯਾਰ ਐਂ ਕਹੂ ਵੀ ਇਹ ਤੋਂ ਕੋਹਾਂ ਦੂਰ ਰਹੋ, ਠੀਕ ਹੈ। ਜਿਹੜਾ ਹੁਣ ਯਾਰ ਝੂਠ ਜਿਹਨੇ ਕਿਤੇ ਲਾ ਲਿਆ ਕਾਰਡ, ਕਿਤੇ ਕਹਿ ਤਾ, ਉਹ ਤਾਂ ਕਹੂ ਇਹ ਤਾਂ ਸਰਦਾਰੀ ਹੁੰਦੀ ਹੈ। ਨਸ਼ਾ ਕੋਈ ਵੀ ਹੈ ਯਾਰ, ਕੋਈ ਵੀ, ਸਰਦਾਰੀ ਸਰਦੂਰੀ ਕੁਛ ਨਹੀਂ। ਸ਼ਰਾਬ ਆ, ਉਹ ਵੀ ਸ਼ਰਾਬੀ ਕਹਿ ਦਿੰਦੇ ਨੇ, ਉਹ ਆਪਦੀ ਹਮਾਇਤ ਕਰ ਦਿੰਦੇ ਨੇ ਕਿ ਕਿਤੋਂ ਮਰਜ਼ੀ ਲੈ ਲਾ, ਠੇਕੇ ਤੋਂ ਆਮ ਮਿਲ ਜਾਂਦੀ ਹੈ, ਕੋਈ ਐਂ ਥੋੜ੍ਹੀ ਆ ਲੁੱਕ ਛਿਪ ਕੇ ਲੈਣੀ ਪਊ ਫਲਾਨਾ। ਉਹ ਉਹਦੇ ਮਤਲਬ ਕਿ ਫਾਇਦੇ ਗਿਣਿਆ ਦਿੰਦੇ ਨੇ। ਭੁੱਕੀ ਵਾਲੇ ਭੁੱਕੀ ਦੇ ਫਾਇਦੇ ਗਿਣਿਆ ਦਿੰਦੇ ਨੇ, ਜਿਹੜੇ ਜੀਭ ਵਾਲੀ ਗੋਲੀ ਜਿਹੀ ਖਾਂਦੇ ਆ, ਠੀਕ ਆ, ਉਹ ਉਹਦੇ ਫਾਇਦੇ ਗਿਣਿਆ ਦਿੰਦੇ ਨੇ। ਮਤਲਬ ਕਿ ਯਾਰ ਫਾਇਦਾ ਤਾਂ ਜਿੱਥੋਂ ਤੱਕ ਮੈਂ, ਹੁਣ ਤੁਸੀਂ ਮੈਨੂੰ ਵੀ ਕਹੋਗੇ ਵਿੱਚ ਬਥੇਰੇ, ਠੀਕ ਆ, ਆਖਣਗੇ ਕਰਕੇ ਸਾਰੀ ਦੁਨੀਆ ਨਸ਼ਾ, ਹੁਣ ਸਿਆਣਪ, ਸਿਆਣਪ ਨਹੀਂ ਵੀਰੇ, ਪਤਾ ਕੀ, ਆਪਾਂ ਉਹ ਚੀਜ਼ਾਂ ਨੂੰ ਦੇਖਿਆ ਯਾਰ ਬਾਹਲਾ ਨੇੜੇ ਤੋਂ। ਜਿਵੇਂ ਆਹ ਭੁੱਕੀ ਦੀ ਗੱਲ ਕਰਦਾ ਮੈਂ ਬਈ, ਭੁੱਕੀ ਬਾਹਲੀ ਵੱਡੀ ਗੁਲਾਮੀ ਆ ਯਾਰ।
ਕੋਈ ਐਂ ਨਹੀਂ ਵੀ ਮੈਂ ਥੋੜ੍ਹੀ ਮੋਟੀ ਖਾਂਦਾ ਸੀ ਜਾਂ ਊਈਂ ਵੀ ਇੱਕ ਤਾਂ ਐਂ ਹੁੰਦਾ ਵੀ ਕਿਤੇ ਲਾ ਲਿਆ ਕਾਰਡ, ਉਵੇਂ ਨਹੀਂ, ਪੱਕੀ ਜਮਾਂ ਐ ਵੀਰੇ ਵੀ ਹਾਂ ਸਰਦਾ ਹੀ ਨਾ, ਜੇ ਕਿਤੇ ਮੁੱਕ ਜਾਂਦੀ ਗੱਡੀ ਚੱਕਦੇ ਵੀ ਛੇਤੀ ਲਿਆਉਣੇ ਆ, ਠੀਕ ਹੈ। ਵੀ ਉਹ ਚੀਜ਼ਾਂ ਨੂੰ ਦੇਖ ਕੇ ਵੀ ਯਾਰ ਫਿਰ ਮੈਨੂੰ ਗੁਲਾਮੀ ਦਾ ਅਹਿਸਾਸ ਹੋ ਗਿਆ ਵੀ ਯਾਰ ਨਸ਼ਾ ਤਾਂ ਕੋਈ ਵੀ ਹੈ, ਕਿਉਂਕਿ ਸਾਡੇ ਕਹਿ ਦਿੰਦੇ ਸੀ ਨਾ ਆਪਦੇ, ਸਾਡੇ ਐਂ ਕਹਿ ਦਿੰਦੇ ਸੀ ਵੀ ਭੁੱਕੀ ਖਾ ਲਓ, ਠੀਕ ਹੈ, ਆਹ ਦੂਜੇ ਨਸ਼ੇ ਰਹਿਣ ਦਿਓ, ਦਾਰੂ ਪੀ ਲਓ, ਆਹ ਦੂਜੇ ਨਸ਼ੇ ਰਹਿਣ ਦਿਓ, ਠੀਕ ਹੈ। ਆਪਾਂ ਉਹੀ ਚੀਜ਼ ਚੋਂ ਨਿਕਲੇ ਹਾਂ ਯਾਰ, ਆਪਾਂ ਨੂੰ ਪਤਾ ਹੈ, ਠੀਕ ਹੈ, ਵੀ ਮਤਲਬ ਕਿ ਯਾਰ ਹੁਣ ਮੇਰਾ ਸਾਰਿਆਂ ਨਾਲ ਹੀ ਵਾਹ ਰਿਹਾ। ਹੁਣ ਆਪਣਾ ਜੀਭ ਵਾਲੀ ਗੋਲੀ ਜਿਹੜੇ ਖਾਂਦੇ ਨੇ ਉਹਨਾਂ ਨਾਲ ਵਾਹ। ਉੱਥੇ ਪਤਾ ਜਦੋਂ ਜੀਭ ਵਾਲੀ ਲਾਈਨ 'ਚ ਬੰਦਾ ਖੜ੍ਹਦਾ, ਉੱਥੇ ਪਤਾ ਕੀ ਗੱਲਾਂ ਚੱਲਦੀਆਂ ਹੁੰਦੀਆਂ ਨੇ, ਉੱਥੇ ਚੱਲਦੀਆਂ ਨੇ ਮੰਨ ਲਾ ਉੱਥੇ ਅੱਡ ਟਾਈਪ ਦੀਆਂ, ਉੱਥੇ ਪਤਾ ਕਿਵੇਂ ਗੱਲਾਂ ਹੁੰਦੀਆਂ ਨੇ। ਅਸਲ ਵਿੱਚ ਤਾਂ ਨੈਗੇਟਿਵਿਟੀ ਯਾਰ, ਜਿਵੇਂ ਮੈਂ ਕਹਿੰਦਾ ਹੁੰਦਾ ਨਸ਼ੇ ਵਾਲੇ ਬੰਦੇ ਨੂੰ, ਮੈਂ ਜਿਹਨਾਂ ਨੂੰ ਦਵਾਈ ਦਵਾ ਕੇ ਲਿਆਉਣਾ ਉਹਨਾਂ ਨੂੰ ਕਿਉਂ ਕਹਿਣਾ ਵੀ ਨਸ਼ੇ ਵਾਲੇ ਬੰਦੇ ਕੋਲੇ ਨਾ ਰਿਹਾ ਕਰੋ, ਖੜ੍ਹੇ ਵੀ ਨਾ, ਵੀ ਤੁਹਾਨੂੰ ਮਾੜਾ ਹੀ ਮਾੜਾ ਹੈ। ਕਿਉਂਕਿ ਨਸ਼ੇ ਵਾਲੇ ਬੰਦੇ ਨੇ ਯਾਰ ਐਂ ਤਾਂ ਕਹਿ ਹੀ ਨਹੀਂ ਵੀ ਨਸ਼ਾ ਛੱਡਿਆ ਜਾ ਸਕਦਾ। ਉਹ ਕਹਿ ਕਿਵੇਂ ਦੇਊ ਯਾਰ, ਕਹੇ ਹੀ ਨਹੀਂ ਜਾਂਦਾ ਉਹ ਤੋਂ, ਠੀਕ ਹੈ। ਜੇ ਕਹੂ ਵੀ ਉੱਤੋਂ ਕਹੂ ਯਾਰ, ਵਿੱਚੋਂ ਕਿਵੇਂ, ਠੀਕ ਹੈ। ਉੱਥੇ ਪਤਾ ਗੱਲਾਂ ਹੀ ਇਹੀ ਚੱਲਦੀਆਂ ਹੁੰਦੀਆਂ ਨੇ ਬਾਈ, ਅੱਛਾ ਕੱਲ੍ਹ ਹੋਇਆ ਨਾ ਕੁਛ, ਫਿਰ ਮੈਂ ਕਿਹਾ ਇੱਕ ਹੋਰ ਲਾਉਣ ਦੇ, ਫਿਰ ਮੈਂ ਇੱਕ ਲਾਈ, ਫੇਰ ਸਰੀਰ ਬਣਿਆ, ਠੀਕ ਆ। ਆ ਯਾਰ ਭਈਆ ਖਾਨਾ ਵੀ ਬਾਹਲਾ ਆ ਗਿਆ ਮੰਡੀਆਂ 'ਚ, ਹਨਾ। ਉਹ ਵੀ ਯਾਰ ਪੰਜਾਬੀਓ ਤੁਸੀਂ ਤਾਂ ਲਾਈਨਾਂ 'ਚ ਲੱਗੇ ਖੜ੍ਹੇ ਹੋ ਖਸਮੋ ਜੀਭ ਵਾਲੀਆਂ 'ਚ, ਹੁਣ ਕੰਮ ਤਾਂ ਕੋਈ ਕਰਨ ਆਊਗਾ ਹੀ, ਬਸ ਉੱਥੇ ਆਹ ਮੁੱਦੇ ਚੱਕਦੇ ਨੇ, ਠੀਕ ਹੈ। ਫਿਰ ਦਾਰੂ ਵਾਲਿਆਂ 'ਚ ਬਹਿ ਜੀ, ਦਾਰੂ ਵਾਲੇ ਕਹਿਣਗੇ, ਉਹ ਯਾਰ ਇਹ ਤਾਂ ਕਿਤੋਂ ਮਰਜ਼ੀ ਲੈ, ਆਹ ਮਾਰ ਲਿਆ ਮਾੜੇ ਨਸ਼ਿਆਂ ਨੇ, ਆਹ ਚਿੱਟਾ ਚੁੱਟਾ ਜਾ ਹੋਰ ਯਾਰ ਆਹ ਪੈਗ, ਇਹ ਸਰਦਾਰੀ ਹੈ, ਕਿਤੋਂ ਮਰਜ਼ੀ ਲੈ, ਠੀਕ ਹੈ। ਉਵੇਂ ਆ ਭੁੱਕੀ ਵਾਲੇ, ਭੁੱਕੀ ਵਾਲੇ ਆਖਣਗੇ ਆਹ ਤੇਰੇ ਇੱਕ ਆਹ ਨਵੀਂ ਚੱਲੀ ਆ ਯੂਨੀਅਨ, ਉਹ ਮੈਂ ਦੇਖਦਾ ਹੁੰਦਾ ਵੀਡੀਓ ਜੀਆਂ, ਉਹ ਉਹਦੀ ਫਾਇਦੇ ਗਿਣਾਈ ਜਾਣਗੇ ਭੁੱਕੀ ਦੇ, ਭੁੱਕੀ ਦੀ ਖੇਤੀ ਐਂ ਹੋਵੇ ਵੀ ਯਾਰ ਇੱਕ ਦੂਜੇ ਦੇ ਮੋਢੇ ਤੇ ਧਰ ਕੇ ਚਲਾਈ ਜਾਣਗੇ। ਉਹ ਪਤਾ ਕੀ ਕਹਿਣਗੇ, ਆਖਣਗੇ ਚਿੱਟਾ ਬਾਹਲਾ ਹੋ ਗਿਆ। ਇਹ ਚਿੱਟਾ ਤਾਂਹੀਓ ਰੁਕ ਸਕਦਾ ਜੇ ਭੁੱਕੀ ਅਫੀਮ ਦੇ ਖੇਤੀ ਹੋ ਜੇ ਪੰਜਾਬ 'ਚ। ਓਏ ਬਈ ਬੌਲਿਓ, ਖੇਤੀ ਨਾਲ ਕਿਤੇ ਭੁੱਕੀ ਮਿਲਦੀ ਹੈ? ਜਿਹਨੇ ਚਿੱਟਾ ਲਾਉਣਾ ਉਹ ਚਿੱਟਾ ਹੀ ਲਾਊ। ਵੀ ਇੱਕ ਦੂਜੇ ਦੇ ਮੋਢੇ 'ਤੇ ਧਰ ਕੇ ਚਲਾਈ ਜਾਣਗੇ ਯਾਰ, ਵੀ ਦਾਰੂ ਵਾਲਾ ਭੁੱਕੀ ਨੂੰ ਮਾੜਾ ਕਹੀ ਜਾਊ, ਠੀਕ ਹੈ, ਭੁੱਕੀ ਵਾਲਾ ਆਪਦੇ ਫਾਇਦੇ ਗਿਣਾਈ ਜਾਊ। ਉਹ ਕਹੂ ਅਕੇ ਦੋ ਕਾਰਡ ਲਾਏ ਹੋਣ, ਘਰਾਂ ਵਾਲੀ ਨਾਲ ਬੰਦਾ ਭਾਂਡੇ ਐ ਮਜਾਊ, ਵਾਹ ਮਜਾਊ। ਕਾਹਨੂੰ ਮਜਾਉਂਦਾ ਬਾਈ, ਉਦੋਂ ਤਾਂ ਭਾਂਡੇ ਮਜਾ ਲਿਓ, ਜਦੇ ਮਿਲਦੀ ਨਹੀਂ ਉਦੋਂ ਪੁੱਛ ਕੇ ਦੇਖੋ ਨਾ ਭੁੱਕੀ ਵਾਲੇ ਨੂੰ। ਹੈਂ, ਆਹ ਜਿਹੜੇ ਝੰਡੇ ਜਿਹੇ ਚੱਕੇ ਜਾਂਦੇ ਨੇ, ਇਹ ਵੀ ਤਾਂਹੀਓ ਚੱਕੇ ਜਾਂਦੇ ਨੇ ਮਿੱਤਰੋ, ਵੀ ਲੱਗਿਆ ਹੁੰਦਾ ਚਮਚਾ ਤਾਂ ਚੱਕ ਕੇ ਆਏ ਬੰਦਾ ਕਹਿੰਦਾ ਵੀ ਚੱਲ ਅੱਜ ਧਰਨਾ, ਠੀਕ ਹੈ। ਜਦੇ ਕਿਤੇ ਨਾ ਹੋਇਆ, ਕਾਰਡ ਮੁੱਕਿਆ ਹੋਇਆ ਨਾ, ਮੰਜੇ ਤੋਂ ਨਹੀਂ ਉੱਠਿਆ ਜਾਣਾ। ਤਾਂਹੀਓ ਕਹਿੰਦੇ ਆ ਵੀ ਯਾਰ ਹਮਾਇਤ ਮੈਂ ਕਿਸੇ ਨਸ਼ੇ ਦੀ ਨਹੀਂ ਕਰਦਾ ਮਿੱਤਰੋ, ਕੋਈ ਮਰਜ਼ੀ ਹੈ, ਚਾਹੇ ਜੀਭ ਵਾਲੀ ਗੋਲੀ ਹੈ, ਚਾਹੇ ਡਾਕਟਰ ਦਵਾਈ ਕਹਿੰਦੇ ਨੇ, ਆਪਾਂ ਉਹਦੀ ਹਮਾਇਤ ਵੀ ਨਹੀਂ ਕਰਦੇ, ਕਿਉਂਕਿ ਆਪਾਂ ਚੰਗੀ ਤਰ੍ਹਾਂ ਜਾਣੂ ਆ ਬਾਈ ਨਸ਼ੇ ਦੀ ਗੁਲਾਮੀ ਤੋਂ, ਠੀਕ ਹੈ। ਕੋਈ ਝੂਠ ਗੱਲ ਨਹੀਂ ਯਾਰ, ਕੋਈ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਪੜ੍ਹੇ ਲਿਖੇ ਹੈ ਨਹੀਂ ਬਾਈ, ਕੋਈ ਦਲੀਲਬਾਜ਼ੀ ਨਹੀਂ ਆਉਂਦੀ, ਬਹਿਸਣਾ ਨਹੀਂ ਆਉਂਦਾ ਕਿਸੇ ਨਾਲ, ਪਰ ਹਾਂ ਵੀ ਜੀ ਸੱਚ ਪਤਾ ਵੀ ਯਾਰ ਜਿਹੜੀ ਚੀਜ਼ ਸੱਚਾਈ ਆ।
ਕਿਉਂਕਿ ਜਦੋਂ ਸੱਚ ਆਉਂਦਾ, ਕਹਿੰਦਾ ਜੇ ਪੱਲੇ ਸੱਚ ਚਾਹੇ ਕੋਠੇ ਤੇ ਖੜ ਕੇ ਨੱਚ। ਜੇ ਆਪਾਂ ਸੱਚ ਤੇ ਖੜੇ ਹਾਂ, ਫਿਰ ਸੱਚ ਨੂੰ ਯਾਰ ਕੋਈ ਦਲੀਲ ਦੀ ਲੋੜ ਨਹੀਂ ਹੁੰਦੀ, ਕੋਈ ਬਹਿਸ ਦੀ ਲੋੜ ਨਹੀਂ ਹੁੰਦੀ, ਸੱਚ ਤਾਂ ਸੱਚ ਹੀ ਰਹੂ, ਠੀਕ ਹੈ। ਸੋ ਮੇਰੀ ਨਵੇਂ ਮੁੰਡਿਆਂ ਨੂੰ ਵੀ ਇਹੀ ਬੇਨਤੀ ਹੈ ਵੀ ਯਾਰ ਐਵੇਂ ਨਾ ਕਿਸੇ ਮਗਰ ਲੱਗ ਕੇ ਨਸ਼ੇ ਤੇ ਲੱਗ ਜਾਓ ਜਾਂ ਭੁੱਕੀ ਤੇ ਲੱਗ ਜਾਓ ਜਾਂ ਅਫੀਮ ਤੇ। ਕੋਈ ਸਰਦਾਰੀ ਨਸ਼ਾ ਨਹੀਂ ਬਈ, ਕੋਈ ਦਾਰੂ ਸਰਦਾਰੀ ਨਸ਼ਾ ਨਹੀਂ, ਕੋਈ ਭੁੱਕੀ ਸਰਦਾਰੀ ਨਸ਼ਾ ਨਹੀਂ, ਕੋਈ ਅਫੀਮ ਸਰਦਾਰੀ ਨਸ਼ਾ ਨਹੀਂ, ਠੀਕ ਹੈ। ਨਸ਼ੇ 'ਚ ਸਰਦਾਰੀ ਹੋ ਹੀ ਨਹੀਂ ਸਕਦੀ ਯਾਰ। ਜੇ ਕੋਈ ਬੰਦਾ ਕਹੇ ਵੀ ਮੈਂ ਐਂ ਖਾਨਾ ਜਾਂ ਸਰਦਾਰੀ ਹੈ, ਸਰਦਾਰੀ ਸਰਦੂਰੀ ਕੁਛ ਨਹੀਂ, ਠੀਕ ਹੈ। ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਪਤਾ। ਆ ਭੁੱਕੀ ਅਫੀਮ ਵਾਲੇ ਵੀ ਉਹ ਫਿਰਦੇ ਨੇ ਬਾਈ ਊਈਂ, ਮੰਨ ਲਾ ਜਿਹੜੇ ਪੱਕੇ ਲੱਗੇ ਨੇ ਨਾ, ਉਹਨਾਂ ਕੋਲੇ ਬਹਿ ਕੇ ਕਿਤੇ ਦੇਖਿਓ ਪੁੱਛ ਕੇ ਵੀ ਬਾਈ ਅੱਛਾ ਭੁੱਕੀ 'ਚ ਨਜ਼ਾਰਾ। ਜੇ ਕੋਈ ਇੱਕ ਬੰਦਾ ਵੀ ਜਿਹੜਾ ਸਿਆਣਾ ਹੋਇਆ, ਸਹੀ ਹੋਇਆ ਵੀ ਕਹਿ ਗਿਆ ਤੁਹਾਨੂੰ ਜਾਂ ਫਾਇਦੇ ਕਹਿ ਗਿਆ, ਫਾਇਦਾ ਕੋਈ ਵੀ ਨਹੀਂ, ਡੱਕਾ ਵੀ। ਕੋਈ ਮਰਜ਼ੀ ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ, ਠੀਕ ਹੈ। ਐਂ ਯਾਰ ਤੁਹਾਨੂੰ ਮੈਂ ਕਹਿਣਾ ਵੀ ਚਿੱਟੇ ਵਾਲੇ ਵੀ ਮੈਨੂੰ ਕਹਿਣਗੇ, ਜਿਹੜੇ ਪਤਾ ਪੰਨੀ ਤੇ ਲਾਉਂਦੇ ਹੋਣਗੇ, ਉਹ ਪਤਾ ਕੀ ਕਹਿਣਗੇ, ਉਹ ਬਾਈ ਅਸੀਂ ਤਾਂ ਪੰਨੀ ਤੇ ਲਾਉਂਦੇ ਆ, ਅਸੀਂ ਕਿਹੜਾ ਟੀਕਾ ਲਾਉਂਦੇ ਆ, ਠੀਕ ਹੈ। ਟੀਕੇ ਵਾਲੇ ਕਹਿਣਗੇ ਬਾਈ ਅਸੀਂ ਤਾਂ ਬੜਾ ਹਿਸਾਬ ਨਾਲ ਲਾਉਂਦੇ ਆ, ਆਏ ਨਹੀਂ। ਮੈਂ ਕਹਿੰਦਾ ਨਾ ਉਹ ਮਰ ਜਾਓਗੇ ਤੁਸੀਂ, ਰਹਿਣ ਦਿਓ ਆ ਟੀਕੇ ਨੂੰ। ਆਖਣੇ ਨਾ ਬਾਈ ਆਏ ਨਹੀਂ, ਅਸੀਂ ਤਾਂ ਬੜਾ ਹਿਸਾਬ ਨਾਲ ਲਾਉਂਦੇ ਆ। ਵੀ ਯਾਰ ਉਹੀ ਗੱਲ ਵੀ ਨਸ਼ਾ ਆਪਦੇ ਆਪ ਨੂੰ ਮਾੜਾ ਕਹਿਣ ਹੀ ਨਹੀਂ ਦਿੰਦਾ। ਤੁਹਾਡੇ ਵੱਸ ਦੀ ਗੱਲ ਨਹੀਂ। ਜੇ ਤੁਸੀਂ ਕਹੋ ਵੀ ਜਿਵੇਂ ਮੈਂ ਕਹਿਣਾ ਹੁੰਦਾ ਵੀ ਤੁਸੀਂ ਕਹਿ ਸਕੋ ਯਾਰ ਵੀ ਤੁਹਾਡੇ ਵੱਸ ਦੀ ਗੱਲ ਨਹੀਂ, ਨਸ਼ਾ ਬੰਦੇ ਨੂੰ ਨੈਗੇਟਿਵ ਇੰਨਾ ਕਰ ਦਿੰਦਾ। ਉਹੀ ਗੱਲ ਆ ਬਾਈ, ਅੱਜ ਮੁੱਦੇ ਜਿਹੇ ਤੇ ਨਸ਼ੇ ਤੇ ਗੱਲਾਂ ਕਰਨ ਜੇ ਨੂੰ ਦਿਲ ਕਰਿਆ, ਮੈਂ ਕਿਹਾ ਕਿਹਾ ਜਾਵੇ। ਊਂ ਤਾਂ ਆਪਾਂ ਕਹਿੰਦੇ ਹੁੰਦੇ ਆ ਵੀ ਆਪਦੇ ਕੰਮ ਨਾਲ ਹੀ ਜਵਾਬ ਦਿਓ, ਹਨਾ, ਵੀ ਯਾਰ ਕਿਸੇ ਨੂੰ ਨਿੰਦ ਕੇ ਜਾਂ ਮਾੜਾ ਕਹਿ ਕੇ ਜਾਂ ਕਿਸੇ ਨੂੰ ਭੰਡ ਕੇ, ਹਨਾ, ਵੀ ਆਪਾਂ ਨੂੰ ਨਾ ਤਾਂ ਮਸ਼ਹੂਰੀ ਚਾਹੀਦੀ ਹੈ ਯਾਰ, ਠੀਕ ਹੈ, ਨਾ ਆਪਾਂ ਨੂੰ ਐਂ ਚਾਹੁੰਦੇ ਆ ਯਾਰ। ਮੈਂ ਕਿਸੇ ਦੇ ਖਿਲਾਫ ਬੋਲਣਾ ਮੈਨੂੰ ਬਹੁਤ ਔਖਾ ਲੱਗਦਾ ਹੁੰਦਾ ਵੀ ਜਦੋਂ ਮੈਂ ਕਿਸੇ ਦੇ ਵਿਰੁੱਧ ਕਹਿਣਾ ਜਾਂ ਕੁਛ ਬੋਲਦਾ, ਜਿਵੇਂ ਅੱਜ ਤੁਸੀਂ ਕਹੋਗੇ ਭੁੱਕੀ ਵਾਲਿਆਂ ਵਿਰੁੱਧ, ਹਨਾ, ਵੀ ਐਂ ਨਹੀਂ ਮੈਨੂੰ ਯਾਰ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਹੁੰਦੀਆਂ। ਤਾਂਹੀਓ ਮੈਂ ਇਹ ਵਿਸ਼ੇ ਤੇ ਬੋਲਦਾ ਨਹੀਂ ਹੁੰਦਾ ਕਿਸੇ ਵੀ ਤਰ੍ਹਾਂ ਦਾ। ਜਿਵੇਂ ਆਹ ਪਖੰਡੀ ਬਾਬਿਆਂ ਦਾ ਚੱਲਿਆ ਸੀ, ਇਹ ਤੇ ਵੀ ਯਾਰ ਮੈਨੂੰ ਐਂ ਹੁੰਦਾ ਵੀ ਆਪਦੇ ਕੰਮ ਨਾਲ ਮਤਲਬ ਰੱਖੋ, ਹਨਾ, ਵੀ ਆਪਦਾ ਮੈਨੂੰ ਪਤਾ ਵੀ ਮੈਂ ਸਹੀ ਕਰ ਰਿਹਾ, ਹਨਾ, ਮੈਂ ਲੋਕਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ, ਦਵਾਈ ਦਵਾ ਕੇ ਲਿਆਉਣਾ, ਮੈਂ ਉਹਨਾਂ ਨੂੰ ਕਹਿਣਾ ਵੀ ਐ ਵੀ ਯਾਰ ਨਿਕਲੋ ਇਹ ਚੋਂ, ਕੁਛ ਨਹੀਂ। ਪਰ ਐਂ ਵੀ ਯਾਰ ਜਦੋਂ ਮਤਲਬ ਕਿ ਅਫਵਾਹਾਂ ਜਿਹੀਆਂ ਫੈਲਾਈਆਂ ਜਾਂਦੀਆਂ ਨੇ ਵੀ ਨਵੇਂ ਜਵਾਕਾਂ ਨੂੰ, ਉਦੋਂ ਮੈਨੂੰ ਦੁੱਖ ਹੁੰਦਾ ਵੀ ਯਾਰ ਨਸ਼ੇ ਨੂੰ ਕਿਉਂ ਯਾਰ ਇੰਨਾ ਪ੍ਰਮੋਟ ਕਰ ਰਹੇ ਹੋ ਵੀ ਹਾਂ ਯਾਰ ਭੁੱਕੀ ਦੇ ਠੇਕੇ ਹੋਣੇ ਚਾਹੀਦੇ। ਕਿਉਂ ਹੋਣੇ ਚਾਹੀਦੇ ਨੇ ਯਾਰ? ਤੁਸੀਂ ਝੰਡੇ ਚੱਕੇ ਨੇ, ਤੁਸੀਂ ਗਰਾਊਂਡ ਦੀ ਮੰਗ ਕਰੋ ਸਰਕਾਰ ਤੋਂ, ਠੀਕ ਆ। ਜੀਭ ਵਾਲਿਆਂ ਨੂੰ ਨਹੀਂ ਗੋਲੀਆਂ ਮਿਲਣਗੀਆਂ, ਇਹ ਆਪਦਾ ਧਰਨਾ ਲਾ ਲੈਂਦੇ ਨੇ। ਯਾਰ ਆਪਾਂ ਨਸ਼ੇ ਲਈ ਧਰਨਾ ਲਾ ਰਹੇ ਹਾਂ ਯਾਰ, ਠੀਕ ਆ। ਮੈਨੂੰ ਦੁੱਖ ਆਉਂਦਾ ਬਈ, ਮੈਂ ਤਾਂ ਬੋਲਿਆ ਇਹ ਚੀਜ਼ ਤੇ। ਨਹੀਂ ਆਪਾਂ ਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਕਿਸੇ ਨੂੰ, ਮੈਂ ਪੰਜਾਬੀ ਆ ਯਾਰ, ਕੋਈ ਵੀ ਪੰਜਾਬੀ ਆ, ਠੀਕ ਆ, ਆਪਾਂ ਖਿਲਾਫ ਤਾਂ ਯਾਰ ਬੋਲਣਾ ਚਾਹੁੰਦੇ ਨਹੀਂ ਹੁੰਦੇ, ਪਰ ਜਦੋਂ ਕੋਈ ਮੰਗ ਹੋਵੇ ਨਾ ਫੇਰ ਯਾਰ ਕਿਹਾ ਜਾਂਦਾ। ਹੁਣ ਕੋਈ ਗਰਾਊਂਡ ਮੰਗੇ, ਹੁਣ ਪਿੰਕੇ ਯਾਰ ਵਰਗੇ ਨੇ, ਵਧੀਆ ਕਰਦੇ ਨੇ, ਠੀਕ ਆ, ਆਪਾਂ ਸਪੋਰਟ ਕਰਦੇ ਹਾਂ ਯਾਰ, ਅੰਦਰੋਂ ਖੁਸ਼ੀ ਹੁੰਦੀ ਆ ਵੀ ਠੀਕ ਆ ਯਾਰ ਗਰਾਊਂਡ ਨਾਲ ਜੋੜਦੇ ਨੇ।
ਠੀਕ ਆ ਵੀ। ਪਰ ਯਾਰ ਆਹ ਨਸ਼ੇ ਵਾਲਾ ਤਾਂ ਕੰਮ ਗਲਤ ਆ ਨਾ, ਵੀ ਨਸ਼ੇ ਦੀ ਹਮਾਇਤ ਹੈ ਵੀ ਠੇਕੇ ਖੋਲ੍ਹੋ ਕਿ ਤਾਂ ਚਿੱਟਾ ਬੰਦ ਹੋਊ। ਕਿਉਂ ਚਿੱਟਾ ਬੰਦ ਹੋਊ? ਜਿਹੜਾ ਚਿੱਟਾ ਲਾਉਂਦਾ ਉਹਦਾ ਭੁੱਕੀ ਵਾਲੇ ਤੇ ਲਵੇ ਵੀ ਨਹੀਂ ਖੜਦਾ। ਮੈਂ ਨਸ਼ਾ ਕਰਦਾ ਸੀ, ਸਮੈਕਾਂ ਪੀਂਦੇ ਸੀ, ਹੋਰ ਕਰਦੇ ਸੀ, ਅਸੀਂ ਘਰਦੇ ਐਂ ਕਹਿੰਦੇ ਸੀ ਭੁੱਕੀ ਲਿਆ ਖਾ ਲਿਆ ਕਰ, ਅਸੀਂ ਕਹਿੰਦੇ ਸੀ ਲਵੇ ਵੀ ਨਹੀਂ ਲੱਗਦੇ, ਠੀਕ ਆ। ਉਹੀ ਗੱਲ ਆ ਵੀ ਨਸ਼ੇ ਵਾਲਾ ਚਿੱਟੇ ਚੁੱਟੇ ਇਹ ਤਾਂ ਵਹਿਮ ਨੇ ਬਈ ਵੀ ਚਿੱਟਾ ਭੁੱਕੀ ਵਾਲੇ ਠੇਕੇ ਬੰਦ ਹੋ ਜਾਣਗੇ ਜਾਂ ਠੀਕ ਆ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਵੀ ਸਰਕਾਰਾਂ ਬਕਿਆਉਂਦੀਆਂ ਨੇ ਜਾਂ ਐਂ ਆਏਂ ਆ, ਠੀਕ ਆ। ਸਰਕਾਰਾਂ ਵੀ ਚੱਲ ਹੱਥ ਵੱਸ ਹੁੰਦਾ ਸਰਕਾਰਾਂ ਦੇ ਬਾਈ, ਪਰ ਐਂ ਆ ਵੀ ਜਿੰਨਾ ਚਿਰ ਯਾਰ ਤੁਸੀਂ ਆਪ ਨਹੀਂ ਮੰਨਦੇ। ਹੁਣ ਬੰਦੇ ਦੁਨੀਆ ਤਾਂ ਚਾਹੁੰਦੀ ਆ ਵੀ ਆਪਾਂ ਨਸ਼ਾ ਛੱਡਣਾ ਨਹੀਂ, ਠੀਕ ਆ, ਮੰਗਾਂ ਲੈਂਦੇ ਨੇ ਵੀ ਭੁੱਕੀ ਦੇ ਹੋਣ, ਦਾਰੂ ਦੇ ਹੋਣ, ਫਲਾਨੇ ਦੇ ਹੋਣ, ਫੇਰ ਯਾਰ ਨਸ਼ਾ ਕਿਵੇਂ ਬੰਦ ਹੋ ਜੂ? ਸਮਾਜ 'ਚ ਜੇ ਕੋਈ ਵੀ ਬੁਰਾਈ ਆ ਉਹ ਸਮਾਜ ਦੇ ਲੋਕ ਹੀ ਪੈਦਾ ਕਰਦੇ ਨੇ, ਠੀਕ ਆ। ਪਹਿਲਾਂ ਤੁਸੀਂ ਆਪ ਸਿਆਣੇ ਹੋਵੋ ਬਾਈ, ਠੀਕ ਆ। ਜੇ ਤੁਸੀਂ ਆਪ ਸਿਆਣੇ ਹੋਵੋਗੇ ਫੇਰ ਹੀ ਆ ਯਾਰ, ਫੇਰ ਹੀ ਸਮਾਜ ਆਪਾਂ ਤੋਂ ਹੀ ਬਣਦਾ, ਠੀਕ ਹੈ। ਹੁਣ ਜੇ ਇੱਕ ਬੰਦਾ, ਮੈਂ ਤਾਂ ਕਹੂੰਗਾ ਵੀ ਮੈਂ ਤਾਂ ਭੁੱਕੀ ਖਾਣੀ ਹੈ, ਠੀਕ ਹੈ, ਜੀਭ ਵਾਲਾ ਕਹੂ ਮੈਂ ਜੀਭ ਵਾਲੀ ਗੋਲੀ ਖਾਣੀ ਹੈ, ਤੇ ਦਾਰੂ ਵਾਲਾ ਕਹੂ ਮੈਂ ਦਾਰੂ ਪੀ, ਫਿਰ ਆਪਾਂ ਕਿਵੇਂ NashaMuktPunjab ਬਣਾ ਦਾਂਗੇ ਯਾਰ? ਇਹੀ ਲੜਾਈ ਹੈ ਮੇਰੀ, ਇਹੀ ਯਾਰ ਮੇਰੀ ਸੋਚ। ਅਗਲਾ ਕਹਿੰਦਾ ਅੱਡ ਹੈ ਹਨਾ, ਵੀ ਵਿੱਚ ਲੋਕ ਤਾਂ ਕਹਿੰਦੇ ਹੁੰਦੇ ਨੇ ਵੀ ਆਪਾਂ ਬਦਲ ਸਕਦੇ ਹਾਂ ਵੀ ਸਮਾਜ ਨੂੰ, ਠੀਕ ਹੈ, ਵੀ ਜਿਵੇਂ ਨਸ਼ਾ ਵਿਕਣੋਂ ਹੀ ਹਟਾ ਦਈਏ, ਨਸ਼ਾ ਆਪ ਹੀ ਬੰਦ ਹੋ ਜੂ, ਠੀਕ ਹੈ। ਮੇਰੀ ਸੋਚ ਅੱਡ ਆ ਯਾਰ, ਮੇਰੀ ਐਂ ਆ ਵੀ ਜੇ ਆਪਾਂ ਖਾਣਾ ਹੀ ਛੱਡ ਦਈਏ ਯਾਰ, ਆਪ ਹੀ ਬੰਦ ਹੈ, ਠੀਕ ਆ। ਮਤਲਬ ਕਿ ਯਾਰ ਮੈਂ ਤਾਂ ਬਸ ਫੇਰ ਉਹੀ ਗੱਲ ਆ ਜਾਂਦੀ ਹੈ ਵੀ ਯਾਰ ਹੁਣ ਇਹਦਾ ਬਹਿਸ ਹੈ ਹਨਾ, ਬਹਿਸ ਦਾ ਮੁੱਦਾ ਬਣ ਜਾਂਦਾ ਫਿਰ ਯਾਰ, ਬਹਿਸ ਕਿੰਨੀ ਮਰਜ਼ੀ ਕਰੀ ਜਾਓ, ਠੀਕ ਹੈ। ਵੀ ਜਦੋਂ ਆਪਾਂ ਤਰਕ ਦਲੀਲਾਂ ਉਹਦੇ ਵਾਲੀ ਗੱਲ, ਚਾਰ ਤੁਸੀਂ ਦੇ ਦੋਗੇ, ਚਾਰ ਮੈਂ ਦੇ ਦੂੰ, ਇਹ ਗੱਲਾਂ ਦਾ ਫਾਇਦਾ ਨਹੀਂ। ਬਹਿਸ ਦਾ ਤਾਂ ਆਪਾਂ ਮੁੱਦਾ ਰੱਖਣਾ ਹੀ ਨਹੀਂ ਯਾਰ, ਜਿਵੇਂ ਮੈਂ ਕਹਿਣਾ ਹੁੰਦਾ ਨਾ, ਬਹਿਸ ਬੰਦਾ ਉਦੋਂ ਕਰਦਾ ਹੁੰਦਾ ਯਾਰ ਜਦੋਂ ਕੋਈ ਉਹਨੂੰ ਪਬਲਿਸਿਟੀ ਚਾਹੀਦੀ ਹੋਵੇ ਜਾਂ ਮਸ਼ਹੂਰੀ ਚਾਹੀਦੀ। ਆਪਾਂ ਨੂੰ ਬਈ ਠੀਕ ਆ ਬਸ ਲੋਟ ਆ ਜਿੱਥੇ ਉਹਦੇ ਵਾਲੀ ਗੱਲ। ਦਵਾਈ ਦਾ ਹੁਣ ਨਹੀਂ ਦਵਾਈ ਜਾਂਦੀ, ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ, ਉਹਨਾਂ ਨੂੰ ਕਹਿਣਾ ਪੈਂਦਾ ਵੀ ਹਾਲੇ ਮਨ ਬਣਾ ਲਓ, ਵੀ ਪਹਿਲਾਂ ਪੱਕੇ ਤੌਰ ਤੇ ਬਣਾ ਲਓ, ਠੀਕ ਆ। ਮੈਂ ਤਾਂ ਦਵਾਈ ਦੀ ਵੀ ਨਹੀਂ ਸਪੋਰਟ ਕਰਦਾ ਬਾਈ, ਮੈਂ ਦਵਾਈ ਵੀ ਆਪਾਂ ਐਂ ਕਹਿੰਦੇ ਆ ਵੀ ਯਾਰ ਠੀਕ ਆ, ਤੋੜਾ ਲੱਗੂ ਤੁਹਾਨੂੰ ਜਿਹੜੀ ਮਹੀਨਾ 2 ਮਹੀਨੇ ਉਹਦੇ ਲਈ ਲਓ, ਉਹਦੇ ਬਾਅਦ ਨਿਕਲੋ।